ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆ ਦੇਖ ਸਕਦੇ ਹਾਂ ਆਪਾਂ ਵੀ ਪਾਣੀ ਹੀ ਪਾਣੀ ਖੜਾ ਹੈ ਤੇ ਇਸ ਦੇ ਨਾਲ ਹੀ ਇੱਕ ਸਮੱਸਿਆ ਜਿਹੜੀ ਹੋਰ ਹੈ ਆਪਣੇ ਸਾਹਮਣੇ, ਉਹ ਵੀ ਆ ਰਹੀ ਹੈ, ਉਹ ਦਿਖਾਉਣਾ। ਤੇ ਇਸ ਜਗ੍ਹਾ ਦੇ ਉੱਤੇ ਜਾਂ ਇਸ ਆਪਣੇ ਝੋਨੇ ਦੇ ਵਿੱਚ ਤੇਲੇ ਦਾ ਹੱਲਾ ਜਿਹੜਾ ਉਹ ਹੋ ਚੁੱਕਿਆ। ਤੇ ਆਹ ਆਪਾਂ ਦੇਖ ਸਕਦੇ ਹਾਂ ਵੀ ਇੱਥੇ ਚਿੱਟਾ ਤੇਲਾ ਜਾਂ ਜਿਹਨੂੰ ਆਪਾਂ ਵਾਈਟ Hopper ਬੋਲਦੇ ਹਾਂ, ਉਹਦਾ ਹਮਲਾ ਹੋ ਚੁੱਕਿਆ। ਚਿੱਟਾ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਥੇ। ਤੇ ਆਹ ਦੇਖੋ, ਆਹ ਬਹੁਤ ਜ਼ਿਆਦਾ ਜਿਹੜਾ ਤੇਲਾ ਹੈ ਇਸ ਦੇ ਵਿੱਚ ਪੈ ਚੁੱਕਿਆ। ਹਾਲਾਂਕਿ ਆ ਜਿਹੜੇ ਚਿੱਟੇ ਚਿੱਟੇ ਹੋਰ ਆਪਾਂ ਨੂੰ ਦਿਖਾਈ ਦੇ ਰਹੇ ਨੇ, ਇਹ ਵਿੱਚ ਆਂਡੇ ਵੀ ਨੇ ਕਿਸੇ ਕੀਟ ਦੇ, ਤੇ ਪਰ ਕਾਫੀ ਤੇਲਾ ਇਸ ਜਗ੍ਹਾ ਦੇ ਉੱਪਰ ਪੈ ਚੁੱਕਿਆ। ਤਾਂ ਇਹਦੇ ਵਿੱਚ ਆਪਾਂ ਜਿਹੜੇ ਜ਼ਰੂਰੀ ਤੇ ਬਣਦੇ ਹਾਲਾਤ ਨੇ ਤੇਲਾ ਪੈਣ ਵਾਸਤੇ, ਇਹ ਹੁਣ ਆਮ ਝੋਨੇ ਦੇ ਵਿੱਚ ਬਣ ਚੁੱਕੇ ਨੇ, ਕਿਉਂਕਿ ਅਠਾਈ ਤੋਂ ਲੈ ਕੇ ਪੈਂਤੀ ਡਿਗਰੀ ਸੈਲਸੀਅਸ ਤੱਕ ਦਾ ਜਿਹੜਾ ਤਾਪਮਾਨ ਹੈ ਉਹ ਤੇਲੇ ਲਈ ਬਹੁਤ ਢੁਕਵਾਂ ਹੁੰਦਾ। ਅਤੇ ਪੈਂਤੀ ਤੋਂ ਉੱਤੇ ਜਿਵੇਂ ਜਿਵੇਂ ਤਾਪਮਾਨ ਜਾਂਦਾ, ਇਹ ਜਿਹੜਾ ਤੇਲਾ ਹੈ ਇਹ ਘਟਣਾ ਸ਼ੁਰੂ ਹੋ ਜਾਂਦਾ, ਪਰ ਅਠਾਈ ਤੋਂ ਪੈਂਤੀ ਦਾ ਤਾਪਮਾਨ ਇਹਦੇ ਲਈ ਸੂਟੇਬਲ ਹੈ। ਅਤੇ ਇਹਦੇ ਨਾਲ ਹੀ ਜਿਹੜੀ ਨਮੀ ਹੈ, ਜੇਕਰ ਨੱਬੇ ਪ੍ਰਤੀਸ਼ਤ ਤੋਂ ਉੱਪਰ, ਹੁਣ ਤਾਂ ਜਿਵੇਂ ਪਾਣੀ ਖੜ੍ਹਾ ਹੀ ਹੈ ਤਾਂ ਨਮੀ ਤਾਂ ਨੱਬੇ ਪ੍ਰਤੀਸ਼ਤ ਤੋਂ ਉੱਤੇ ਹੀ ਹੈ, ਸੌ ਪ੍ਰਤੀਸ਼ਤ ਹੀ ਆਪਾਂ ਮੰਨ ਮੰਨ ਕੇ ਚੱਲ ਲਈਏ, ਤਾਂ ਵੱਧ ਨਮੀ ਅਤੇ ਸਹੀ ਤਾਪਮਾਨ ਅਠਾਈ ਤੋਂ ਪੈਂਤੀ, ਇਹ ਦੋ ਜਿਹੜੀਆਂ ਕੰਡੀਸ਼ਨਸ ਨੇ, ਜੋ ਦੋ ਜਿਹੜੀਆਂ ਸਥਿਤੀਆਂ ਨੇ, ਇਹਨਾਂ ਦੇ ਵਿੱਚ ਜਿਹੜਾ ਤੇਲਾ ਇਸ ਦਾ ਹਮਲਾ ਹੋ ਸਕਦਾ ਹੈ ਜਾਂ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਤਾਂ ਇਸ ਲਈ ਪੀ ਏ ਯੂ ਦੀ ਸਿਫਾਰਸ਼ ਜਿਹੜੀ ਹੈ ਉਹ ਪੈਕਸਾਲੋਨ ਜਾਂ ਜਿਹਦੇ ਵਿੱਚ ਟਰਾਈਫਲੂਮੀਜ਼ੋਪਾਇਰਿਮ, ਓਸ਼ੀਨ ਜਿਹਦੇ 'ਚ ਡਾਈਨੋਟੀਫਿਊਰੋਨ ਅਤੇ ਚੈਸ ਜਿਹਦੇ 'ਚ ਪਾਈਮੈਟਰੋਜ਼ਾਈਨ ਹੁੰਦਾ, ਔਰਕੈਸਟਰਾ ਹੈ, ਇਮੈਜਨ ਹੈ, ਇਹ ਸਾਲਟਾਂ ਦੀ ਸਿਫਾਰਸ਼ ਕੀਤੀ ਹੈ। ਤਾਂ ਖੇਤ ਨੂੰ ਲਗਾਤਾਰ ਵਾਚਦੇ ਰਹੋ, ਮੁੱਢਾਂ ਦੇ ਵਿੱਚ ਜ਼ਰੂਰ ਦੇਖੋ, ਖਾਸ ਕਰ ਜਿੱਥੇ ਪਾਣੀ ਖੜ੍ਹਾ ਹੈ, ਅਤੇ ਲੋੜ ਅਨੁਸਾਰ ਜਿਹੜੀਆਂ ਸਿਫਾਰਸ਼ ਕੀਤੀਆਂ ਸਪਰੇਹਾਂ ਨੇ ਉਹੀ ਵਰਤੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।